ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਜਿਵੇਂ ਕਿ ਪਸ਼ੂਆਂ ਦੀ ਜਾਣਕਾਰੀ ਸੰਬੰਧੀ ਆਪਾਂ ਨਵੇਂ-ਨਵੇਂ ਵਿਸ਼ੇ ਲੈ ਕੇ ਆਉਂਦੇ ਹੁੰਦੇ ਹਾਂ, ਨਵੀਂ-ਨਵੀਂ ਵੀਡੀਓ ਬਣਾ ਕੇ ਲੈ ਕੇ ਆਉਂਦੇ ਹਾਂ। ਜਿਹੜੀ ਅੱਜ ਦੀ ਵੀਡੀਓ ਆਪਣੀ ਇਹ ਹੈਗੀ ਆ net profit ਤੇ। ਬਹੁਤ ਸਾਰੇ ਵੀਰਾਂ ਦੇ ਆਪਣੀਆਂ ਪਿਛਲੀਆਂ ਵੀਡੀਓ ਤੇ ਮੈਸੇਜ ਆਏ ਸੀਗੇ ਵੀ ਇੱਕ ਵੀਡੀਓ net profit ਤੇ ਬਣਾਓ ਵੀ ਇੱਕ ਪਸ਼ੂ ਕਿੰਨੀ ਆਮਦਨ ਦਿੰਦਾ। ਤੇ ਆਪਾਂ ਐਵਰੇਜ ਹੀ ਲਾਵਾਂਗੇ ਤੀਹ ਕਿਲੋ ਵਾਲੇ ਪਸ਼ੂ ਦੀ ਵੀ ਤੀਹ ਕਿਲੋ ਵਾਲਾ ਜਿਹੜਾ ਪਸ਼ੂ ਆ ਉਹ ਆਪਾਂ ਨੂੰ ਇੱਕ ਸਾਲ ਦੇ ਵਿੱਚ ਕਿੰਨੀ ਆਮਦਨ ਦਿੰਦਾ ਵਾ, ਤੀਹ ਕਿਲੋ ਵਾਲਾ ਪਸ਼ੂ ਆ ਜਿਹੜਾ। ਤੇ ਆਪਾਂ ਨੇੜ ਤੇੜ ਦੀ ਗੱਲ ਕਰਾਂਗੇ, ਕੋਈ ਮਾੜੇ ਮੋਟੇ ਫਿਗਰਾਂ ਦੇ ਵਿੱਚ ਇੱਧਰ ਉੱਧਰ ਹੋ ਸਕਦਾ ਵਾ। ਜਿਹੜੀ ਨੇੜ ਤੇੜ ਦੀ ਗੱਲ ਆ, ਜਿੰਨਾ ਪਸ਼ੂਆਂ ਨੂੰ ਆਪਾਂ ਚੀਜ਼ ਖਵਾ ਰਹੇ ਆ ਜਾਂ ਆਪਾਂ ਨੂੰ ਰੇਟ ਮਿਲ ਰਿਹਾ ਦੁੱਧ ਦਾ, ਉਹ ਗੱਲ ਕਰਾਂਗੇ। ਕਿਸੇ ਨੂੰ ਦੋ ਰੁਪਏ ਦੁੱਧ ਦੇ ਵੱਧ ਵੀ ਮਿਲ ਸਕਦੇ ਆ, ਕਿਸੇ ਨੂੰ ਦੋ ਰੁਪਏ ਘੱਟ ਵੀ ਮਿਲ ਸਕਦੇ ਆ। ਇਸੇ ਤਰ੍ਹਾਂ ਕਿਸੇ ਦੀ ਕੋਈ ਲੇਬਰ ਵੱਧ ਵੀ ਪੈ ਸਕਦੀ ਆ, ਕਿਸੇ ਨੂੰ ਦਸ ਰੁਪਏ ਲੇਬਰ ਦੇ ਘੱਟ ਵੀ ਪੈ ਸਕਦੇ ਆ। ਇਸੇ ਤਰ੍ਹਾਂ ਹੀ ਜਿਹੜੀ ਫੀਡ ਆ ਉਹ ਕਿਸੇ ਨੂੰ ਦੋ ਰੁਪਏ ਮਹਿੰਗੀ ਪੈ ਜਾਂਦੀ ਆ, ਸਸਤੀ ਪੈਂਦੀ ਆ। ਆਪਾਂ ਯਾਨੀ ਐਵਰੇਜ ਦੀ ਗੱਲ, ਜਿਹੜੀ ਆਪਾਂ ਚੀਜ਼ ਵਰਤ ਰਹੇ ਆ ਉਹਦੀ ਗੱਲ ਕਰਾਂਗੇ। ਜੇ ਕਿਤੇ ਮਾੜਾ ਮੋਟਾ ਗਲਤ ਹੋਇਆ ਤੁਸੀਂ ਕਮੈਂਟ ਦੇ ਵਿੱਚ ਦੱਸ ਦਿਓ ਵੀ ਇੱਥੇ ਤੁਸੀਂ ਰੋਂਗ ਆ, ਤੇ ਉਹ ਆਪਾਂ ਦਰੁਸਤ ਕਰ ਲਾਂਗੇ। ਤੇ ਆਪਾਂ ਸ਼ੁਰੂ ਕਰਦੇ ਹਾਂ ਡਰਾਈ ਪਸ਼ੂ ਤੋਂ। ਜਿਹੜਾ ਤੀਹ ਕਿਲੋ ਵਾਲਾ ਪਸ਼ੂ ਤੀਹ ਕਿਲੋ ਦੁੱਧ ਦਿੰਦਾ, ਉਹਦੀ ਆਪਾਂ ਪਹਿਲਾਂ ਪੈਂਤੀ ਦਿਨਾਂ ਦੀ ਡਰਾਈ ਤੋਂ ਖੁਰਾਕ ਸ਼ੁਰੂ ਕਰਾਂਗੇ ਵੀ ਉਹਨੂੰ ਡਰਾਈ 'ਚ ਆਪਾਂ ਕੀ ਪਾਇਆ, ਉਦੋਂ ਬਾਅਦ ਟਰੇਸਨ, ਉਦੋਂ ਬਾਅਦ ਪਹਿਲੇ ਦੋ ਮਹੀਨੇ, ਫਿਰ ਅਗਲੇ ਦੋ ਮਹੀਨੇ, ਫਿਰ ਅਗਲੇ ਦੋ ਮਹੀਨੇ ਤੇ ਫਿਰ ਲਾਸਟ ਵਾਲੇ ਤਿੰਨ ਮਹੀਨੇ। ਤੇ ਇਦਾਂ ਕਰਕੇ ਆਪਾਂ ਸਾਰਾ ਉਹਦਾ ਖਰਚਾ ਤੇ ਉਹਦੀ ਆਮਦਨ ਆਪਾਂ ਗਿਣਾਂਗੇ। ਪਹਿਲਾਂ ਆਪਾਂ ਡਰਾਈ ਦੀ ਗੱਲ ਕਰਦੇ ਹਾਂ। ਜਿਹੜਾ ਆਪਣਾ ਡਰਾਈ ਐਨੀਮਲ ਆ, ਡਰਾਈ ਐਨੀਮਲ ਨੂੰ ਆਪਾਂ ਡਰਾਈ ਐਨੀਮਲ ਨੂੰ ਆਪਾਂ ਸਤਾਰਾਂ ਕਿਲੋ ਸਾਈਲੇਜ ਪਾਇਆ। ਸਾਈਲੇਜ ਦਾ ਜਿਹੜਾ ਆਪਾਂ ਰੇਟ ਲਾਇਆ ਵਾ, ਉਹ ਰੇਟ ਲਾਇਆ ਵਾ ਆਪਾਂ ਤਿੰਨ ਰੁਪਏ। ਜਾਣੀ ਜੇ ਆਪਦਾ ਆਪਾਂ ਚਾਰ ਬਣਾ ਲੈਨੇ ਆ, ਮੱਕੀ ਦਾ ਚਾਰ ਆਪਦੀ ਪੈਲੀ ਦੇ ਵਿੱਚ ਬਣਾ ਲੈਨੇ ਆ, ਉਹ ਤਿੰਨ ਰੁਪਏ ਪੈਂਦਾ ਵਾ। ਜੇ ਤੁਸੀਂ ਮੁੱਲ ਲੈਂਦੇ ਹੋ ਵੱਧ ਪੈਂਦਾ ਵਾ। ਆਪਾਂ ਆਪਦੇ ਸਾਈਲੇਜ ਦੀ ਗੱਲ ਕਰਾਂਗੇ, ਤਿੰਨ ਤੋਂ ਵੀ ਥੋੜਾ ਜਿਹਾ ਘੱਟ ਹੀ ਪੈਂਦਾ, ਢਾਈ ਰੁਪਏ ਪੈ ਜਾਂਦਾ ਉਹ। ਆਪਾਂ ਤਿੰਨ ਰੁਪਏ ਉਹਦਾ ਰੇਟ ਲਾਇਆ ਵਾ। ਉਹ ਜਿਹੜਾ ਪੈ ਗਿਆ ਤੁਹਾਡਾ ਸਤਾਰਾਂ ਕਿਲੋ ਤਿੰਨ ਰੁਪਏ, ਇਕਵੰਜਾ ਰੁਪਈਆਂ ਦਾ ਤੁਹਾਡਾ ਪੈ ਗਿਆ ਸਾਈਲੇਜ। ਤੇ ਤਿੰਨ ਕਿਲੋ ਤੂੜੀ ਪਾਉਣੇ ਆ, ਚੌਵੀ ਰੁਪਈਆਂ ਦੀ ਤੂੜੀ ਪੈ ਗਈ ਉਹਨੂੰ। ਇਸੇ ਤਰ੍ਹਾਂ ਹੀ ਉਹਨੂੰ ਚਾਰ ਕਿਲੋ ਫੀਡ ਪੈਂਦੀ ਆ। ਜਿਹੜਾ ਉਹਦੀ ਫੀਡ ਦਾ ਰੇਟ ਹੁੰਦਾ ਉਹ ਤਕਰੀਬਨ ਅਠਾਰਾਂ ਸੌ ਰੁਪਏ ਕਿਲੋ ਹੁੰਦਾ ਵਾ। ਚਾਰ ਕਿਲੋ ਫੀਡ ਪਈ ਤੇ ਚਾਲੀ ਰੁਪਏ, ਅਠਾਰਾਂ ਰੁਪਏ ਦੀ ਆ, ਅਠਾਰਾਂ ਸੌ ਦਾ ਬੈਗ ਆ, ਛੱਤੀ ਸੌ ਛੱਤੀ ਸੌ ਰੁਪਏ ਆਪਾਂ ਨੂੰ ਉਹ ਪਊਗਾ ਕੁਆਂਟਲ, ਜਾਣੀ ਛੱਤੀ ਰੁਪਏ ਕਿਲੋ। ਚਾਰ ਕਿਲੋ ਪਾਈ ਛੱਤੀ ਕਿਲੋ, ਉਹ ਇੱਕ ਸੌ ਚੁਤਾਲੀ ਦੀ ਫੀਡ ਉਹਨੇ ਪਸ਼ੂ ਨੇ ਖਾਧੀ। ਫਿਰ ਉਹਨੂੰ ਨਾਲ ਆਪਾਂ ਪ੍ਰੀਮਿਕਸ ਪਾ ਦਿੰਦੇ ਆ, ਕੋਈ ਵੀ ਕੰਪਨੀ ਦਾ ਆਪਾਂ ਪ੍ਰੀਮਿਕਸ ਆਪਾਂ ਸੌ ਗ੍ਰਾਮ ਪਾਤਾ ਉਹਨੂੰ, ਵੀਹ ਕੁ ਰੁਪਈਆਂ ਦਾ ਉਹ ਪੈ ਗਿਆ। ਸੌ ਗ੍ਰਾਮ ਯਾਨੀ ਦੋ ਸੌ ਰੁਪਏ ਕਿਲੋ, ਤੇ ਸੌ ਗ੍ਰਾਮ ਉਹਨੂੰ ਵੀਹ ਰੁਪਈਆਂ ਦਾ ਪ੍ਰੀਮਿਕਸ ਪੈ ਗਿਆ। ਡਰਾਈ ਨੇ ਉਹਨੇ ਦੋ ਸੌ ਉਨਤਾਲੀ ਰੁਪਈਆਂ ਦਾ ਆਪਣਾ ਇੱਕ ਦਿਨ ਦਾ ਖਾਧਾ, ਯਾਨੀ ਉਹਨੇ ਪੈਂਤੀ ਦਿਨ ਆਪਾਂ ਤੋਂ ਖਾਣਾ ਵਾ ਡਰਾਈ ਦੇ ਵਿੱਚ। ਤਿਹੱਤਰ ਸੌ ਪੈਂਹਠ ਰੁਪਏ ਦਾ ਉਹਨੇ ਆਪਾਂ ਤੋਂ ਪੈਂਤੀ ਦਿਨਾਂ ਦੇ ਵਿੱਚ ਤਿਹੱਤਰ ਸੌ ਪੈਂਹਠ ਰੁਪਈਆਂ ਦਾ ਉਹਨਾਂ ਨੇ ਖਾਧਾ। ਤੇ ਜਿਹੜੇ ਹੋਰ ਖਰਚੇ ਪੈ ਜਾਣੇ ਆ, ਜਿਹਦੇ ਵਿੱਚ ਆਪਣੀ ਪੰਜ ਤਿੰਨ ਸੌ ਰੁਪਈਆ ਲੇਬਰ ਦਾ ਪੈ ਜਾਣਾ ਉਹਦੇ ਉੱਤੇ। ਜੇ ਆਪਾਂ ਇੱਕ ਲੇਬਰ ਰੱਖਦੇ ਆ, ਉਹ ਚਾਲੀ ਕੁ ਪਸ਼ੂ ਵਧੀਆ ਸਾਂਭ ਸਕਦਾ, ਚਾਲੀ ਪੰਜਾਹ ਪਸ਼ੂ। ਤੇ ਉਹਦਾ ਆਪਾਂ ਜਿਹੜਾ ਖਰਚਾ ਪਾਇਆ ਤਿੰਨ ਸੌ ਰੁਪਈਆ ਲੇਬਰ ਦਾ ਖਰਚਾ ਤੇ ਸੌ ਰੁਪਈਆ ਇਹਦੇ ਵਿੱਚ ਬਿਜਲੀ ਦਾ ਖਰਚਾ ਪਾਇਆ ਆਪਾਂ। ਤੇ ਉਦੋਂ ਬਾਅਦ ਇੱਕ ਹਜ਼ਾਰ ਰੁਪਈਆ ਆਪਾਂ ਮੈਡੀਸਨ ਦਾ ਖਰਚਾ ਪਾਇਆ ਇਹਦੇ ਵਿੱਚ। ਜਾਣੀ ਇਹਦਾ ਪੰਦਰਾਂ ਸੌ ਰੁਪਈਆ ਆਪਾਂ ਚੌਦਾਂ ਸੌ ਬਣਦਾ, ਆਪਾਂ ਪੰਦਰਾਂ ਸੌ ਰੁਪਈਆ ਇਹਦਾ ਖਰਚਾ ਪਾਤਾ। ਹੋਰ ਖਰਚੇ ਜਿਹੜੇ ਆਪਣੇ ਇਹ ਵਾਧੂ ਖਰਚੇ ਆਉਂਦੇ ਆ। ਟੋਟਲ ਉਹਨੇ ਡਰਾਈ ਡਰਾਈ ਪੀਰੀਅਡ ਦੇ ਵਿੱਚ ਆਪਾਂ ਤੋਂ ਅਠਾਨਵੇਂ ਸੌ ਪੈਂਹਠ ਰੁਪਈਆਂ ਦਾ ਖਾਧਾ, ਇਹ ਸਾਰੇ ਖਰਚੇ ਪਾ ਕੇ ਅਠਾਨਵੇਂ ਸੌ। ਇਸੇ ਤਰ੍ਹਾਂ ਹੀ ਉਦੋਂ ਬਾਅਦ ਆਪਾਂ ਜਿਹੜੇ ਆ ਟ੍ਰਾਂਜੀਸ਼ਨ ਪੀਰੀਅਡ ਦੇ ਵਿੱਚ, ਟ੍ਰਾਂਜੀਸ਼ਨ ਦੇ ਵਿੱਚ ਉਹਨੂੰ ਆਪਾਂ ਪੰਦਰਾਂ ਕਿਲੋ ਸਾਈਲੇਜ ਪਾਇਆ ਤੇ ਤਿੰਨ ਕਿਲੋ ਆਪਾਂ ਤਿੰਨ ਰੁਪਈਏ ਪੰਤਾਲੀ ਰੁਪਈਆਂ ਦਾ ਉਹਨੇ ਸਾਈਲੇਜ ਖਾਧਾ। ਤੇ ਇਸੇ ਤਰ੍ਹਾਂ ਹੀ ਉਹਨੇ ਤਿੰਨ ਕਿਲੋ ਆਪਾਂ ਉਹਨੂੰ ਤੂੜੀ ਪਾਈ, ਚੌਵੀ ਰੁਪਈਏ ਦੀ ਤੂੜੀ ਖਾਧੀ ਇਸੇ ਤਰ੍ਹਾਂ ਹੀ। ਤੇ ਉਸ ਤੋਂ ਬਾਅਦ ਇਹਨੂੰ ਆਪਣੀ ਪ੍ਰੀਮਿਕਸ ਜਿਹੜਾ ਪਾਇਆ, ਇਹਨੂੰ ਪ੍ਰੀਮਿਕਸ ਥੋੜ੍ਹਾ ਜਿਹਾ ਵੱਧ ਪੈਂਦਾ ਕਿਉਂਕਿ ਆਪਾਂ ਪੀਡੀਐਫ ਵਾਲਾ ਵਰਤਦੇ ਹੁੰਦੇ ਹਾਂ, ਉਹ ਢਾਈ ਸੌ ਰੁਪਏ ਕਿਲੋ ਵਾਲਾ, ਅੱਧਾ ਕਿਲੋ ਇਹਨੂੰ ਪ੍ਰੀਮਿਕਸ ਪਾਉਣਾ ਪੈਂਦਾ ਵਾ। ਤੇ ਉਹ ਇਹਨੂੰ ਪ੍ਰੀਮਿਕਸ ਆਪਾਂ ਇੱਕ ਸੌ ਪੱਚੀ ਰੁਪਈਆਂ ਦਾ ਪ੍ਰੀਮਿਕਸ ਖਵਾਇਆ ਇਹਨੂੰ। ਤੇ ਉਦੋਂ ਬਾਅਦ ਫੀਡ ਇਹਨੂੰ ਆਪਾਂ ਫੀਡ ਪਾਈ ਖਵਾਈ ਪੰਜ ਰੁਪਏ ਪੰਜ ਕਿਲੋ, ਤੇ ਉਹ ਹੈਗੀ ਆ ਚੁਤਾਲੀ ਰੁਪਏ ਕਿਲੋ ਫੀਡ। ਇਹਨਾਂ ਦੀ ਮਹਿੰਗੀ ਹੁੰਦੀ ਆ, ਤੁਹਾਨੂੰ ਪਤਾ ਹੀ ਆ। ਦੋ ਸੌ ਵੀਹ ਰੁਪਏ ਦੀ ਫੀਡ, ਜਾਣੀ ਇਹ ਚਾਰ ਸੌ ਚਾਰ ਸੌ ਚੌਦਾਂ ਰੁਪਈਆਂ ਦਾ ਇਹਨੇ ਇੱਕ ਦਿਨ ਦੇ ਵਿੱਚ ਆਪਣਾ ਖਾਧੀ ਖੁਰਾਕ। ਪੱਚੀ ਦਿਨ ਇਹਨੂੰ ਟ੍ਰਾਂਜੀਸ਼ਨ ਪੀਰੀਅਡ 'ਚ ਆਪਾਂ ਰੱਖਿਆ, ਪੱਚੀਆਂ ਦਿਨਾਂ ਦਾ ਇਹਨੇ ਛਪੰਜਾ ਛਪੰਜਾ ਸੌ ਚੁਰਾਨਵੇਂ ਰੁਪਈਏ ਖਾਧੇ, ਅੰਦਾਜ਼ਾ ਸਤਵੰਜਾ ਸੌ ਰੁਪਈਆ ਇਹ ਆਪਾਂ ਤੋਂ ਖਾ ਗਈ। ਤੇ ਉਹੀ ਜਿਹੜੇ ਖਰਚੇ ਆਪਣੇ ਉਹੀ ਆ, ਪੰਦਰਾਂ ਸੌ ਰੁਪਈਏ ਆਪਣੇ ਇਹਨੂੰ ਖਰਚੇ ਪੈ ਗਏ, ਬਹੱਤਰ ਸੌ ਰੁਪਈਆ ਇਹਨੇ ਆਪਣਾ ਡਰਾਈ ਟ੍ਰਾਂਜੀਸ਼ਨ ਦੇ ਵਿੱਚ ਬਹੱਤਰ ਸੌ ਰੁਪਈਆ ਖਾਧਾ। ਇਹ ਆਪਾਂ ਐਂਡ ਤੇ ਸਾਰਾ ਤੁਹਾਨੂੰ ਜੋੜ ਕੇ ਦੱਸਾਂਗੇ ਬਈ ਐਂਡ ਤੇ ਜੋੜ ਕੇ ਵੀ ਕਿੰਨੇ ਖਰਚੇ ਆ ਤੇ ਕਿੰਨੇ ਆਮਦਨ। ਹੁਣ ਆ ਜਾਈਏ ਜੀ ਆਪਣਾ ਪਸ਼ੂ ਟ੍ਰਾਂਜੀਸ਼ਨ ਪੀਰੀਅਡ ਤੋਂ ਬਾਅਦ ਆਪਣਾ ਪਸ਼ੂ ਸੂ ਪਿਆ, ਸੂਣ ਤੋਂ ਬਾਅਦ ਉਹਨੇ ਕਿੰਨਾ ਦੁੱਧ ਦਿੱਤਾ ਤੇ ਕਿੰਨਾ ਉਹਨੇ ਖਾਧਾ, ਆਪਾਂ ਹੁਣ ਉਹਦੀ ਗੱਲ ਕਰਾਂਗੇ। ਸੂਣ ਤੋਂ ਬਾਅਦ ਆਪਾਂ ਉਹਨੂੰ ਪਹਿਲੇ ਚਲੋ ਪੰਜ ਸੱਤ ਦਿਨ ਘੱਟ ਪੈਂਦੇ ਆ, ਤੀਹ ਕਿਲੋ ਆਪਾਂ ਸਾਈਲੇਜ ਗਿਣਿਆ ਵਾ, ਤੀਹ ਕਿਲੋ ਸਾਈਲੇਜ ਉਹਨੇ ਖਾਧਾ ਵਾ ਤੇ ਤਿੰਨ ਰੁਪਈਏ ਹੀ ਆਪਾਂ ਉਹਦੇ ਗਿਣਿਆ ਕੀਮਤ, ਤੇ ਨੱਬੇ ਰੁਪਈਆਂ ਦਾ ਉਹ ਸਾਈਲੇਜ ਖਾ ਗਈ। ਤੇ ਉਦੋਂ ਬਾਅਦ ਉਹਨੇ ਖਾਧਾ ਵਾ ਆਪਣੀ ਤੂੜੀ, ਤੂੜੀ ਉਹਨੂੰ ਆਪਾਂ ਡੇਢ ਕਿਲੋ ਪਾਈ ਆ, ਬਾਰਾਂ ਰੁਪਈਆਂ ਦੀ ਉਹਨੇ ਤੂੜੀ ਖਾਧੀ ਆ, ਠੀਕ ਆ। ਉਦੋਂ ਬਾਅਦ ਫੀਡ ਆ ਗਈ, ਇਹਨੂੰ ਆਪਾਂ ਹੁਣ ਫੀਡ ਗਿਣਾਂਗੇ ਕਿਉਂਕਿ ਤੀਹ ਕਿਲੋ ਆਪਾਂ ਦੁੱਧ ਗਿਣ ਲਿਆ ਦਾ, ਤੇ ਇਹਨੂੰ ਆਪਾਂ ਫੀਡ ਗਿਣਾਂਗੇ। ਚਾਰ ਸੌ ਰੁਪਏ ਦੀ ਇਹਨੇ ਦਸ ਕਿਲੋ ਫੀਡ ਖਾਧੀ ਆ, ਚਾਰ ਸੌ ਰੁਪਏ ਦੀ ਇਹਨੇ ਚਾਲੀ ਕਿਲੋ, ਚਾਲੀ ਰੁਪਏ ਦੇ ਹਿਸਾਬ ਨਾਲ ਤੇ ਦਸ ਕਿਲੋ ਫੀਡ ਖਾਧੀ ਆ। ਉਦੋਂ ਬਾਅਦ ਇਹਨੂੰ ਵੀ ਆਪਾਂ ਮਿਲਕ ਮਿਕਸਚਰ ਪਾਇਆ ਤੇ ਇਹਨੂੰ ਬਾਈਪਾਸ ਫੈਟ ਪਾਈ ਨਾਲ, ਤੇ ਜਿਹੜਾ ਮਿਲਕ ਮਿਕਸਚਰ ਤੇ ਫੈਟ ਆ ਉਹ ਉਹੀ ਸੌ ਸੌ ਗ੍ਰਾਮ ਆਪਾਂ ਦੋਨੇ ਚੀਜ਼ਾਂ ਪਾਈਆਂ ਤੇ ਇਹ ਵੀਹ ਵੀਹ ਰੁਪਈਆਂ ਦਾ ਖਾਧਾ, ਚਾਲੀਆਂ ਰੁਪਈਆਂ ਦਾ ਇਹਨਾਂ ਨੇ ਇਹ ਚੀਜ਼ ਆਪਾਂ ਤੋਂ ਖਾਧੀ।
ਤੇ ਇਹ ਟੋਟਲ ਜਦੋਂ ਆਪਾਂ ਸਾਰਾ ਗਿਣ ਕੇ ਮਹੀਨੇ ਦਾ ਤਕਰੀਬਨ ਇਹ ਸੋਲਾਂ ਹਜ਼ਾਰ ਦੋ ਸੌ ਰੁਪਇਆ ਇਹ ਇਹਨਾਂ ਨੇ ਆਪਣਾ ਖਾਧਾ ਇੱਕ ਮਹੀਨੇ 'ਚ ਇਸ ਗਾਂ ਨੇ, ਜਿਹੜੀ ਤੀਹ ਕਿਲੋ ਦੁੱਧ ਦੇ ਰਹੀ ਆਪਾਂ ਨੂੰ। ਤੇ ਉਦਾਂ ਹੀ ਬਿਜਲੀ ਦੇ ਖਰਚਾ ਸੌ ਰੁਪਈਆ, ਲੇਬਰ ਦਾ ਖਰਚਾ ਇਹਦਾ ਤਿੰਨ ਸੌ ਰੁਪਈਆ, ਦਵਾਈ ਦਾ ਹਜ਼ਾਰ ਰੁਪਈਆ। ਜਾਣੀ ਇੱਕ ਪਹਿਲੇ ਪਹਿਲੇ ਇੱਕ ਮਹੀਨਾ ਇਹਨੇ ਆਪਾਂ ਤੋਂ ਸਤਾਰਾਂ ਹਜ਼ਾਰ ਛੇ ਸੌ ਰੁਪਇਆ ਖਾਧਾ ਤੇ ਦੋ ਮਹੀਨਿਆਂ 'ਚ ਆਪਾਂ ਤੋਂ ਪੈਂਤੀ ਹਜ਼ਾਰ ਦੋ ਸੌ ਰੁਪਇਆ ਖਾਧਾ। ਪਹਿਲੇ ਦੋ ਮਹੀਨੇ ਦੁੱਧ ਪੀਕ ਤੇ ਹੁੰਦਾ, ਪੂਰਾ ਦੁੱਧ ਪਸ਼ੂ ਦੇ ਦਿੰਦਾ ਵਾ। ਤੀਹ ਕਿਲੋ ਦੁੱਧ ਇਹਨੇ ਦਿੱਤਾ ਵਾ, ਅਠਾਰਾਂ ਸੌ ਲੀਟਰ ਇਹਨੇ ਦੁੱਧ ਦਿੱਤਾ ਆਪਾਂ ਨੂੰ ਦੋ ਮਹੀਨਿਆਂ 'ਚ। ਪਹਿਲਿਆਂ 'ਚ ਅਠਾਰਾਂ ਸੌ ਗੁਣਾ ਚਾਲੀ ਰੁਪਈਏ ਆਪਾਂ ਦੁੱਧ ਦੀ ਕੀਮਤ ਲਾਈ ਆ, ਬਹੱਤਰ ਹਜ਼ਾਰ ਦਾ ਦੁੱਧ ਇਹਨੇ ਪਹਿਲੇ ਦੋ ਮਹੀਨਿਆਂ ਦੇ ਵਿੱਚ ਪਾਤਾ ਪਸ਼ੂ ਨੇ। ਤੇ ਬਹੱਤਰ ਹਜ਼ਾਰ ਦੁੱਧ ਪਾਇਆ ਤੇ ਪੈਂਤੀ ਹਜ਼ਾਰ ਦੋ ਸੌ ਰੁਪਇਆ ਖਰਚਾ ਵਾ ਇਹਦਾ, ਛੱਤੀ ਹਜ਼ਾਰ ਅੱਠ ਸੌ ਰੁਪਇਆ ਇਹਨੇ ਪਹਿਲੇ ਦੋ ਮਹੀਨੇ ਆਪਾਂ ਨੂੰ ਬਚਤ ਕੀਤੀ ਆ। ਤੇ ਉਸ ਤੋਂ ਬਾਅਦ ਅਗਲੇ ਦੋ ਮਹੀਨੇ, ਜਾਣੀ ਇਹ ਸੀਗਾ ਜ਼ੀਰੋ ਤੋਂ ਸੱਠ ਦਿਨ, ਹੁਣ ਇਕਾਹਠ ਤੋਂ ਇੱਕ ਸੌ ਵੀਹ ਦਿਨਾਂ ਦਾ ਅਗਲਾ ਖਰਚਾ ਵਾ। ਉਹ ਮਤਲਬ ਖਰਚੇ ਇਹ ਆ ਵੀ ਉਹਦੇ ਵਿੱਚ ਆਪਣੀ ਫੀਡ ਘੱਟ ਜਾਣੀ ਹੈ ਤੇ ਦੁੱਧ ਪਸ਼ੂ ਨੇ ਆਪਾਂ ਉੱਥੇ ਅਠਾਈ ਕਿਲੋ ਦੁੱਧ ਗਿਣਿਆ ਵੀ ਅਗਲੇ ਦੋ ਮਹੀਨੇ ਉਹਨੇ ਅਠਾਈ ਕਿਲੋ ਦੁੱਧ ਦਿੱਤਾ ਇੱਕ ਦਿਨ ਦਾ। ਤੇ ਉਹਦੇ ਬਾਕੀ ਤਾਂ ਸਾਰੇ ਖਰਚੇ ਹੋਏ ਆ, ਤੂੜੀ ਵੀ ਉਹਨੇ ਉਨੀ ਖਾਣੀ ਆ, ਸਾਈਲੇਜ ਵੀ ਤੀਹ ਕਿਲੋ ਖਾਧਾ, ਸਾਰੇ ਜਿਹੜੇ ਖਰਚੇ ਉਹੀ ਆ, ਤੇ ਮੈਡੀਸਨ ਦਾ ਵੀ ਉਹੀ ਆ, ਲੇਬਰ ਦਾ ਵੀ ਉਹੀ ਆ ਤੇ ਬਿਜਲੀ ਦਾ ਵੀ ਉਹੀ ਆ। ਉਹ ਜਾਣੀ ਸਾਰੇ ਖਰਚੇ ਛਪੰਜਾ ਸੌ ਰੁਪਈਏ ਮਹੀਨੇ ਦੇ ਬਣਦੇ ਆ, ਜਿਹਦੇ ਵਿੱਚ ਤੂੜੀ, ਸਾਈਲੇਜ ਤੇ ਲੇਬਰ ਦਾ ਖਰਚਾ ਤੇ ਬਿਜਲੀ ਦਾ ਖਰਚਾ, ਇਹ ਛਪੰਜਾ ਸੌ ਵੀਹ ਰੁਪਏ ਬਣ ਗਏ ਇੱਕ ਮਹੀਨੇ ਦੇ। ਤੇ ਉਸ ਤੋਂ ਬਾਅਦ ਆਪਣੀ ਫੀਡ, ਇੱਥੇ ਫੀਡ ਆਪਾਂ ਪਾਈ ਉਹਨੂੰ ਅੱਠ ਨੌਂ ਕਿਲੋ ਫੀਡ, ਨੌਂ ਕਿਲੋ ਫੀਡ ਪਾਈ ਤਿੰਨ ਸੌ ਸੱਠ ਰੁਪਈਆਂ ਦੀ ਤੀਹ ਦਿਨ, ਤੇ ਇੱਕ ਮਹੀਨੇ ਦਾ ਦਸ ਹਜ਼ਾਰ ਅੱਠ ਸੌ ਦੀ ਉਹਨੇ ਫੀਡ ਖਾਧੀ। ਤੇ ਇਹ ਤੇ ਇੱਕ ਮਹੀਨੇ ਦੇ ਛੇ ਸੋਲਾਂ ਹਜ਼ਾਰ ਚਾਰ ਸੌ ਰੁਪਇਆ ਖਰਚਾ ਪਿਆ, ਦੋ ਮਹੀਨਿਆਂ ਦਾ ਬੱਤੀ ਹਜ਼ਾਰ ਅੱਠ ਸੌ ਰੁਪਇਆ ਇਹ ਪੈ ਗਿਆ ਖਰਚਾ ਆਪਣਾ। ਤੇ ਇਹਦੇ ਵਿੱਚ ਦੁੱਧ ਦਿੱਤਾ ਉਹਨੇ ਅਠਾਈ ਕਿਲੋ, ਸੱਠ ਦਿਨਾਂ ਦਾ ਦੁੱਧ ਸੋਲਾਂ ਸੌ ਅੱਸੀ ਲੀਟਰ ਦੁੱਧ ਬਣ ਗਿਆ ਤੇ ਇਹ ਬਣ ਗਿਆ ਸਤਾਹਠ ਹਜ਼ਾਰ ਦੋ ਸੌ ਦਾ ਇਹ ਦੁੱਧ ਬਣ ਗਿਆ। ਤੇ ਇਹ ਜਾਣੀ ਜਿਹੜਾ ਦੂਜੇ ਮਹੀਨੇ ਆ ਬਚਤ, ਜਿਹੜੀ ਬਚਤ ਬਚਤ ਹੋਈ ਆ ਦੋਨਾਂ ਦੁੱਧ ਸਤਾਹਠ ਹਜ਼ਾਰ ਦੋ ਸੌ ਦਾ, ਬੱਤੀ ਹਜ਼ਾਰ ਅੱਠ ਸੌ ਦੀ ਫੀਡ, ਜਿਹੜੇ ਆਪਣੇ ਖਰਚੇ ਆ, ਤੇ ਬਚਤ ਹੋਈ ਚੌਂਤੀ ਹਜ਼ਾਰ ਚਾਰ ਸੌ ਰੁਪਇਆ। ਹੁਣ ਅਗਲੇ ਜਿਹੜੇ ਇੱਕ ਸੌ ਇੱਕੀ ਦਿਨਾਂ ਤੋਂ ਲੈ ਕੇ ਇੱਕ ਸੌ ਅੱਸੀ ਦਿਨ ਤੱਕ, ਇੱਕ ਸੌ ਇੱਕੀ ਦਿਨ ਤੋਂ ਲੈ ਕੇ ਇੱਕ ਸੌ ਅੱਸੀ ਦਿਨ ਤੱਕ, ਉਹ ਖਰਚੇ ਉਹੀ ਜਿਹੜੇ ਤੂੰ ਫੀਡ ਵੀ ਉਹਨੇ ਤੂੜੀ ਵੀ ਉਨੀ ਖਾਧੀ, ਸਾਈਲੇਜ ਵੀ ਉਨਾ ਹੀ ਖਾਧਾ, ਬਿਜਲੀ ਦਾ ਵੀ ਉਨਾ ਹੀ ਖਰਚਾ ਪਿਆ ਤੇ ਉਹਦੇ ਵਿੱਚ ਆਪਾਂ ਨੂੰ ਲੇਬਰ ਦਾ ਵੀ ਉਨਾ ਹੀ ਖਰਚਾ ਪਿਆ। ਉਹ ਸਾਰੇ ਖਰਚੇ ਆ ਜਿਹੜੇ ਇੱਕ ਮਹੀਨੇ ਦੇ ਛਪੰਜਾ ਸੌ ਰੁਪਈਆ। ਇੱਥੇ ਫੀਡ ਆਪਣੀ ਹੋ ਗਈ ਅੱਠ ਅੱਠ ਕਿਲੋ, ਇੱਥੇ ਆਪਣਾ ਦੁੱਧ ਹੋਰ ਘਟ ਗਿਆ, ਇਹਨੇ ਦੁੱਧ ਆਪਾਂ ਨੂੰ ਦਿੱਤਾ ਪੱਚੀ ਕਿਲੋ ਤੇ ਪੱਚੀ ਕਿਲੋ ਆਪਾਂ ਇਹਨੂੰ ਫੀਡ ਪਾਈ ਅੱਠ ਕਿਲੋ। ਅੱਠ ਕਿਲੋ ਫੀਡ ਦਾ ਰੇਟ ਆ ਜਿਹੜਾ ਬਣੇ ਪੈਸੇ ਬਣੇ, ਉਹ ਬਣੇ ਛਿਆਨਵੇਂ ਸੌ ਛਿਆਨਵੇਂ ਸੌ ਰੁਪਈਆ ਮਹੀਨੇ ਦਾ। ਤੇ ਇਹ ਦੋਨੇ ਖਰਚੇ ਜਿਹੜੇ ਹੋ ਗਏ, ਪੰਦਰਾਂ ਹਜ਼ਾਰ ਦੋ ਸੌ ਮਹੀਨੇ ਦਾ ਹੋ ਗਿਆ ਤੇ ਦੋ ਮਹੀਨਿਆਂ ਦਾ ਤੀਹ ਹਜ਼ਾਰ ਚਾਰ ਸੌ ਰੁਪਈਆ ਖਰਚੇ ਹੋ ਗਏ, ਤੀਹ ਹਜ਼ਾਰ ਰੁਪਈਆ, ਤੀਹ ਹਜ਼ਾਰ ਚਾਰ ਸੌ ਖਰਚੇ ਹੋ ਗਏ। ਹੁਣ ਇਹਨੇ ਦੁੱਧ ਦਿੱਤਾ ਪੱਚੀ ਰੁਪਈਏ, ਪੱਚੀ ਕਿਲੋ ਇੱਕ ਦਿਨ ਦਾ, ਤੇ ਸੱਠਾਂ ਦਿਨਾਂ ਦਾ ਦੁੱਧ ਬਣ ਗਿਆ ਪੰਦਰਾਂ ਸੌ ਲੀਟਰ, ਤੇ ਚਾਲੀ ਰੁਪਈਏ ਆਪਣਾ ਦੁੱਧ ਪਿਆ। ਇਹ ਦੁੱਧ ਬਣ ਗਿਆ ਸੱਠ ਹਜ਼ਾਰ ਰੁਪਏ ਦਾ। ਇੱਥੇ ਸੱਠ ਹਜ਼ਾਰ ਦਾ ਦੁੱਧ ਪਿਆ ਤੇ ਤੀਹ ਹਜ਼ਾਰ ਚਾਰ ਸੌ ਦੀ ਫੀਡ ਪਈ, ਉਨੱਤੀ ਹਜ਼ਾਰ ਛੇ ਸੌ ਰੁਪਈਆ ਇਹ ਬਚ ਗਿਆ। ਹਾਂਜੀ, ਹੁਣ ਆਪਾਂ ਅਗਲੇ ਤਿੰਨ ਮਹੀਨੇ ਦੀ ਗੱਲ ਕਰਾਂਗੇ, ਜੇ ਆਪਣੇ ਇੱਕ ਸੌ ਅੱਸੀ ਤੋਂ ਲੈ ਕੇ ਦੋ ਸੌ ਸੱਤਰ ਤੱਕ। ਤੇ ਇਹਦੇ ਵਿੱਚ ਖਰਚੇ ਉਹੀ ਮਹੀਨੇ ਦੇ ਛਪੰਜਾ ਸੌ ਰੁਪਈਆ ਜਿਹੜਾ ਆਪਣਾ ਸੇਲਜ਼ ਦਾ ਖਰਚਾ, ਤੂੜੀ ਦਾ ਖਰਚਾ ਤੇ ਆਪਣੇ ਲੇਬਰ ਦਾ ਖਰਚਾ, ਬਿਜਲੀ ਦੇ ਬਿੱਲ ਦਾ ਖਰਚਾ ਤੇ ਮੈਡੀਸਨ ਦਾ ਖਰਚਾ, ਇਹ ਖਰਚੇ ਉਨੇ ਹੀ ਛਪੰਜਾ ਸੌ ਰੁਪਈਆ। ਉਹ ਤੋਂ ਬਾਅਦ ਉਹਨੂੰ ਛੇ ਕਿਲੋ ਫੀਡ ਪਾਈ, ਛੇ ਚੌਕਾ ਚਾਲੀ ਰੁਪਏ ਕਿਲੋ, ਤੇ ਦੋ ਸੌ ਚਾਲੀਆਂ ਦੀ ਫੀਡ ਖਾਧੀ ਉਹਨੇ, ਤੇ ਇਹ ਜਾਣੀ ਫੀਡ ਬਣ ਗਈ ਆਪਣੀ ਇੱਕ ਮਹੀਨੇ ਦੀ ਬਹੱਤਰ ਸੌ ਰੁਪਏ ਦੀ, ਬਹੱਤਰ ਸੌ ਰੁਪਏ ਦੀ ਇੱਕ ਮਹੀਨੇ ਦੀ ਫੀਡ ਬਣ ਗਈ। ਤੇ ਤਿੰਨਾਂ ਮਹੀਨੇ ਇੱਕ ਇੱਕ ਮਹੀਨੇ ਦੇ ਵਿੱਚ ਛਪੰਜਾ ਸੌ ਰੁਪਈਆ ਇਹਦੇ ਹੋਰ ਖਰਚੇ ਜਿਹੜੇ ਆਪਣੇ, ਉਹ ਬਾਰਾਂ ਹਜ਼ਾਰ ਅੱਠ ਸੌ ਰੁਪਈਆ ਇਹਨਾਂ ਦਾ ਮਹੀਨੇ ਦਾ ਇਹਦਾ ਖਰਚਾ ਖਰਚਾ ਆਇਆ। ਤੇ ਤਿੰਨ ਮਹੀਨਿਆਂ ਦੇ ਵਿੱਚ ਸਤਾਈ ਸੌ ਸਤਾਈ ਹਜ਼ਾਰ ਦੋ ਸੌ ਰੁਪਇਆ ਉਹਨਾਂ ਦਾ ਖਰਚਾ ਆਇਆ ਤਿੰਨਾਂ ਮਹੀਨਿਆਂ ਦਾ। ਅਠਾਰਾਂ ਕਿਲੋ ਦੁੱਧ ਇੱਥੇ ਆਪਾਂ ਗਿਣਿਆ ਨੱਬੇ ਦਿਨਾਂ ਦਾ, ਸੋਲਾਂ ਸੌ ਸੋਲਾਂ ਸੌ ਵੀਹ ਕਿਲੋ ਦੁੱਧ, ਚਾਲੀ ਰੁਪਏ ਦੇ ਹਿਸਾਬ ਨਾਲ ਚੌਂਹਠ ਹਜ਼ਾਰ ਅੱਠ ਸੌ ਦਾ ਦੁੱਧ, ਤੇ ਇੱਥੇ ਚੌਂਹਠ ਹਜ਼ਾਰ ਅੱਠ ਸੌ ਦਾ ਦੁੱਧ ਤੇ ਸਤਾਈ ਦੋ ਸੌ ਖਰਚੇ, ਸੈਂਤੀ ਛੇ ਸੌ ਰੁਪਇਆ ਇਹਦੀ ਬਚਤ ਹੋ ਗਈ। ਹੁਣ ਆਪਣੇ ਇਹ ਦਿਨ ਪੂਰੇ ਹੋ ਗਏ ਤੇ ਹੁਣ ਆਪਾਂ ਟੋਟਲ ਤੁਹਾਨੂੰ ਦੱਸਦੇ ਹਾਂ ਵੀ ਕਿੰਨੀ ਉਹਨੇ ਖਾਧਾ ਤੇ ਕਿੰਨਾ ਉਹਨੇ ਸਾਰਾ ਆਪਾਂ ਨੂੰ ਬਚਤ ਦਿੱਤੀ। ਦੇਖੋ, ਪਹਿਲੇ ਜ਼ੀਰੋ ਤੋਂ ਸੱਠ ਦਿਨ ਜਿਹੜੀ ਜਿਹੜੀ ਦੁੱਧ ਪਿਆ ਸੀ ਉਹ ਬਹੱਤਰ ਹਜ਼ਾਰ ਦਾ, ਤੇ ਜਿਹੜਾ ਉਹਦਾ ਖਰਚਾ ਸੀ ਪੈਂਤੀ ਦੋ ਸੌ, ਤੇ ਸੱਤੀ ਅੱਠ ਸੌ ਇਹ ਤੋਂ ਬਚਿਆ ਸੀਗਾ। ਇਕਾਹਠ ਇਕਾਹਠ ਤੋਂ ਇੱਕ ਸੌ ਵੀਹ ਦੇਣਾ ਬੱਤੀ ਹਜ਼ਾਰ ਅੱਠ ਸੌ ਉਹਦੇ ਸੀਗਾ ਆਪਣੀ, ਜਿਹੜਾ ਦੁੱਧ ਪਿਆ ਸੀ ਉਹ ਸਤਾਹਠ ਦੋ ਸੌ ਦਾ, ਬੱਤੀ ਅੱਠ ਸੌ ਦਾ ਖਰਚਾ, ਚੌਂਤੀ ਹਜ਼ਾਰ ਚਾਰ ਸੌ ਬਚਤ। ਤੇ ਇੱਕ ਸੌ ਇੱਕੀ ਤੋਂ ਇੱਕ ਸੌ ਅੱਸੀ ਸੱਠ ਹਜ਼ਾਰ ਦਾ ਦੁੱਧ ਤੇ ਤੀਹ ਚਾਰ ਸੌ ਉਹਦੀ ਆਪਣਾ ਖਰਚਾ ਤੇ ਉਨੱਤੀ ਛੇ ਸੌ ਰੁਪਈਆ ਇਹਦੀ ਬਚਤ। ਤੇ ਇੱਕ ਸੌ ਇਕਿਆਸੀ ਤੋਂ ਦੋ ਸੌ ਸੱਤਰ ਇਹਦੇ ਵਿੱਚ ਚੌਂਹਠ ਅੱਠ ਸੌ ਦਾ ਦੁੱਧ ਤੇ ਸਤਾਈ ਦੋ ਸੌ ਦਾ ਖਰਚਾ, ਸੈਂਤੀ ਹਜ਼ਾਰ ਛੇ ਸੌ ਰੁਪਏ ਬਚਤ। ਹੁਣ ਟੋਟਲ ਜਿਹੜਾ ਇਹਦਾ ਖਰਚਾ ਵਾ ਉਹ ਹੈਗਾ ਵਾ ਇੱਕ ਲੱਖ ਬਿਆਲੀ ਹਜ਼ਾਰ ਛੇ ਸੌ ਪੈਂਹਠ, ਤੇ ਜਿਹੜੀ ਬਚਤ ਆ ਉਹ ਦੋ ਲੱਖ ਚੌਂਹਠ ਹਜ਼ਾਰ ਰੁਪਈਆ, ਜਿਹੜਾ ਦੁੱਧ ਆ ਦੋ ਲੱਖ ਚੌਂਹਠ ਹਜ਼ਾਰ ਦਾ, ਜਾਣੀ ਟੋਟਲ net profit ਆ ਜਿਹੜਾ ਉਹ ਇੱਕ ਲੱਖ ਇੱਕੀ ਹਜ਼ਾਰ ਤਿੰਨ ਸੌ ਪੈਂਤੀ ਰੁਪਏ ਦਾ ਇਹਦਾ ਆਪਾਂ net profit ਕੱਢਿਆ ਵਾ। ਪਰ ਇਹਦੇ ਵਿੱਚ ਇਹਦੇ ਵਿੱਚ ਪ੍ਰੋਫਿਟ ਤਾਂ ਹੀ ਆ ਜੇ ਤੁਹਾਡਾ ਪਸ਼ੂ ਸਹੀ ਦੋ ਮਹੀਨਿਆਂ ਬਾਅਦ ਤੁਹਾਡਾ ਪਸ਼ੂ ਗੱਭਣ ਰਹਿੰਦਾ। ਜੇ ਤੁਹਾਡੇ ਪਸ਼ੂ ਦੇ ਇੱਕ ਬਾਹੀਆ ਟੱਪ ਗਿਆ, ਉਹ ਗੱਭਣ ਨਹੀਂ ਰਹਿ ਰਿਹਾ, ਤੇ ਤੁਹਾਡਾ ਪ੍ਰੋਫਿਟ ਆ ਜਿਹੜਾ ਉਹ ਘੱਟੋ ਘੱਟ ਪੰਜ ਹਜ਼ਾਰ ਰੁਪਇਆ ਇਹਦੇ ਵਿੱਚੋਂ ਲੋਸ ਹੋ ਜਾਣਾ ਵਾ। ਜੇ ਦੋ ਬਾਹੀਏ ਟੱਪ ਗਏ ਤੇ ਦਸ ਹਜ਼ਾਰ ਰੁਪਇਆ ਲੋਸ। ਜੇ ਕੋਈ ਇੱਦਾਂ ਦਾ, ਆਪਾਂ ਪਹਿਲਾਂ ਬਹੁਤ ਸਾਰੀਆਂ ਵੀਡੀਓ ਦੇ ਵਿੱਚ ਗੱਲਾਂ ਕੀਤੀਆਂ ਵੀਆਂ ਵੀ ਤੁਸੀਂ ਉਹਨੂੰ ਹਰੇਕ ਤਰ੍ਹਾਂ ਦੀ ਵੈਕਸੀਨ ਕਰਾਉਣੀ ਆ, ਜਿਹੜੀ ਵੀ ਕੋਈ ਬਿਮਾਰੀ ਤੋਂ। ਜੇ ਤੁਸੀਂ ਕੋਈ ਵੈਕਸੀਨ ਨਹੀਂ ਕਰਾਈ, ਤੁਹਾਡੇ ਪਸ਼ੂ ਦੇ ਕੋਈ ਐਫ ਐਮ ਡੀ ਆ ਗਈ, ਕੋਈ ਲੈਂਪੀ ਸਕਿਨ ਆ ਗਈ ਜਾਂ ਕੋਈ ਕਿਸੇ ਤਰ੍ਹਾਂ ਦੀ ਬਿਮਾਰੀ ਆ ਗਈ, ਫਿਰ ਤੁਹਾਡਾ ਦੁੱਧ ਘੱਟ ਜਾਣਾ। ਜਿਹੜੇ ਖਰਚੇ ਆ ਉਹ ਤਾਂ ਉੱਥੇ ਹੀ ਰਹਿਣੇ ਆ। ਖਰਚਿਆਂ ਚੋਂ ਲੇਬਰ ਵਾਲਾ ਨਹੀਂ ਘਟਾ ਸਕਦੇ, ਬਿਜਲੀ ਵਾਲਾ ਨਹੀਂ ਘਟਾ ਸਕਦੇ ਤੁਸੀਂ, ਅਤੇ ਮੈਡੀਸਨ ਤਾਂ ਤੁਹਾਡਾ ਵਧਣਾ ਹੀ ਉਦੋਂ ਖਰਚਾ। ਸੋ ਅੱਜ ਦੀ ਵੀਡੀਓ ਇੰਨੀ ਆ, ਜਾਣੀ ਜੇ ਤੁਹਾਡਾ ਪਸ਼ੂ ਤੀਹ ਕਿਲੋ ਦੁੱਧ ਦਿੰਦਾ, ਉਹ ਉਹਦੀ ਜਿਹੜੀ ਐਵਰੇਜ ਆ ਤਕਰੀਬਨ ਪਝੱਤਰ ਸੌ ਤੋਂ ਅੱਠ ਹਜ਼ਾਰ ਲੀਟਰ ਉਹ ਸਾਲ ਦਾ ਦੁੱਧ ਦਊਗਾ ਤੁਹਾਨੂੰ, ਅਤੇ ਉਹ ਜਿਹੜਾ net profit ਆ ਤੁਹਾਨੂੰ ਇੱਕ ਲੱਖ ਤੋਂ ਇੱਕ ਲੱਖ ਵੀਹ ਹਜ਼ਾਰ ਰੁਪਏ ਤੱਕ ਦੇਊਗਾ, ਸਹੀ। ਅਤੇ ਉਹ ਹੁਣ ਚੱਕਰ ਕੀ ਪੈਂਦਾ? ਚੱਕਰ ਇਹ ਪੈਂਦਾ ਵਾ, ਜੇ ਇੱਕ ਪਸ਼ੂ ਜਾਂ ਦੋ ਪਸ਼ੂ ਆ ਤੁਹਾਡੇ ਕੋਲ, ਇੱਕ ਪਸ਼ੂ ਦਾ ਦੁੱਧ ਤਾਂ ਤੁਹਾਡੇ ਕੋਲੇ ਘਰੇ ਵਰਤਿਆ ਜਾਂਦਾ ਵਾ, ਜਾਂ ਤੁਸੀਂ ਇਹ ਸੋਚ ਲੈਂਦੇ ਹੋ ਵੀ ਨਾਲ ਉਹਦੀ ਬੱਛੀ ਦਾ ਆਪਾਂ ਗਿਣਦੇ ਨਹੀਂ। ਜਿਹੜੀ ਉਹਦੀ ਬੱਛੀ ਦਿੱਤੀ ਉਹਨੇ ਗਾਂ ਨੇ, ਉਹਨੇ ਤਾਂ ਅਲੱਗ ਤੋਂ ਸੱਤਰ ਤੋਂ ਪਝੱਤਰ ਹਜ਼ਾਰ ਰੁਪਇਆ ਇੱਕ ਸਾਲ ਦਾ ਖਾਣਾ ਵਾ ਤੁਹਾਨੂੰ। ਗਾਂ ਇੱਕ ਗਾਂ ਸੀਗੀ, ਇੱਕ ਉਹਦੀ ਨਾਲ ਹੀ ਹੀਫਰ ਸੀਗੀ, ਬੱਸੀ ਸੀਗੀ, ਉਹ ਜਿਹੜੀ ਬੱਸੀ ਆ ਉਹ ਪਝੱਤਰ ਹਜ਼ਾਰ ਖਾ ਗਈ, ਗਾਂ ਨੇ ਬਚਾਇਆ ਸੀਗਾ ਇੱਕ ਲੱਖ ਵੀਹ ਹਜ਼ਾਰ। ਤੁਹਾਨੂੰ ਕੀ ਬਚਤ ਰਹੀ? ਫਿਰ ਜਿਹੜੀ ਗਾਂ ਵਾ ਤੁਹਾਡੀ ਦੋ ਵਾਰ ਰਿਪੀਟ ਹੋ ਗਈ, ਦਸ ਹਜ਼ਾਰ ਰੁਪਇਆ ਉਹਦੇ ਵਿੱਚੋਂ ਉੱਡ ਗਿਆ ਅਤੇ ਉਹ ਬਰਾਬਰ। ਪਰ ਉਹਦੇ ਵਿੱਚ ਇਹ ਨਾ ਸੋਚੋ ਬਰਾਬਰ ਆ, ਕਿਉਂਕਿ ਉਹ ਜਿਹੜੀ ਬੱਸੀ ਆ ਤੁਹਾਡੀ ਪ੍ਰੋਪਰਟੀ ਡਬਲ ਹੋ ਗਈ। ਪਹਿਲਾਂ ਤੁਹਾਡੇ ਕੋਲ ਇੱਕ ਗਾਂ ਸੀ, ਹੁਣ ਦੋ ਬਣ ਗਈਆਂ। ਸੋ ਅੱਜ ਦੀ ਵੀਡੀਓ ਥੋੜ੍ਹੀ ਲੰਬੀ ਹੋ ਗਈ। ਸਾਰੇ ਸੱਜਣਾਂ ਦਾ ਧੰਨਵਾਦ ਆ, thank you, ਧੰਨਵਾਦ ਜੀ।